ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਖਬਰਿਸਤਾਨ ਨਿਊਜ਼ ਨੈਟਵਰਕ। ਅੱਜ ਦੀ ਤੁਕਬੰਦੀ ਵਿੱਚ ਸਭ ਤੋਂ ਪਹਿਲਾਂ shambhu border ਉੱਤੇ ਕਿਸਾਨਾਂ ਦੇ ਸੰਘਰਸ਼ ਨੂੰ ਲੈ ਕੇ। shambhu border ਹਲਚਲ ਬਾਹਲੀ, ਨਾ ਸੀ ਟਰੈਕਟਰ ਨਾ ਸੀ ਟਰਾਲੀ, ਲਿਆ ਕਿਸਾਨਾਂ ਨੂੰ ਫਿਰ ਵੀ ਡੱਕ, ਹਰਿਆਣੇ ਨੂੰ ਦਿੱਤਾ ਕਿਸਨੇ ਹੱਕ। ਪੈਦਲ ਨਿਕਲੇ ਸੀ ਇੱਕ ਸੌ ਇੱਕ ਕਿਸਾਨ, ਇਕੱਠੇ ਹੋ ਕੇ ਵੱਲ ਦਿੱਲੀ ਜਾਣ। ਅੱਥਰੂ ਗੈਸ ਦੇ ਗੋਲੇ ਸੁੱਟੇ, ਸੁੱਟੀ ਸਪਰੇਅ ਮਿਰਚਾਂ ਵਾਲੀ, ਬੈਰੀਕੇਡ ਉੱਤੇ ਸੋਏ ਲਾਤੇ, ਲਾਈ ਤਾਰ ਇੱਕ ਕੰਡਿਆਲੀ। ਅੰਨਦਾਤਾ ਹੋਰ ਕਿੰਨਾ ਰੁਲੂ, ਇਹ ਕਿੱਧਰ ਚੱਲਣ ਹਵਾਵਾਂ। ਹਰਿਆਣੇ ਨੇ ਐਕਸ਼ਨ ਲੈ ਲਿਆ, ਬੰਦ ਕੀਤੀਆਂ ਇੰਟਰਨੈਟ ਸੇਵਾਵਾਂ। ਸ਼ਾਂਤਮਈ ਵੀ ਜਾਣ ਨਹੀਂ ਦਿੰਦੇ, ਨਾ ਛੱਡਦੇ ਕਸਰ ਕੋਈ ਬਾਕੀ। ਜੈ ਜਵਾਨ ਜੈ ਕਿਸਾਨ ਹੁੰਦੀ ਸੀ, ਸਿਸਟਮ ਦੀ ਕੈਸੀ ਇਹ ਚਲਾਕੀ।
ਦੋ ਕਿਸਾਨ ਜਿਹੜੇ ਨੇ ਇਸ ਵੇਲੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਕਿ ਹਸਪਤਾਲ ਦੇ ਵਿੱਚ ਜਾਇਆ ਜਾ ਰਿਹਾ।
ਦੂਜੀ ਤੁਕਬੰਦੀ ਅਕਾਲੀ ਦਲ ਦੇ ਲੀਡਰਾਂ ਨੂੰ ਲੈ ਕੇ। ਅਕਾਲ ਤਖਤ ਦੇ ਆਦੇਸ਼ ਮੁਤਾਬਕ ਅਕਾਲੀਆਂ ਨੂੰ ਮਿਲੀਆਂ ਸਜ਼ਾਵਾਂ। Sukhbir badal ਨੇ ਗੁਨਾਹ ਕਬੂਲੇ, ਪਾਇਆ ਸੇਵਾਦਾਰਾਂ ਦਾ ਪਹਿਰਾਵਾ। ਗਲ 'ਚ ਤਖਤੀ, ਹੱਥ 'ਚ ਬਰਛਾ, ਦਰਸ਼ਨੀ ਡਿਉਢੀ ਤੇ ਦਿੱਤੇ ਦਿਖਾਈ। ਸੁਖਦੇਵ ਢੀਂਡਸਾ ਵੀ ਨਾਲ ਹੀ ਬੈਠੇ, ਮਜੀਠੀਆ ਨੇ ਕੀਤੀ ਸਫਾਈ। ਭੂੰਦੜ ਗਾਬੜੀਆ ਤੇ ਡਾਕਟਰ ਚੀਮਾ ਤਨਖਾਹੀਆ ਬਣ ਕੇ ਪੁੱਜੇ ਜਨਮੇਜਾ ਸੇਖੋਂ। ਕੀਤੇ ਸਾਫ਼ ਬਾਥਰੂਮ ਚੰਦੂ ਮਾਜਰੇ ਨਾਲ ਮਜੀਠੀਆ, ਆਹ ਵੀਡੀਓ ਦੇਖੋ। ਦੂਜੇ ਦਿਨ ਸੁਖਬੀਰ ਦੇ ਉੱਤੇ ਕਿਸੇ ਦਿੱਤੀ ਗੋਲੀ ਚਲਾ, ਪੁਲਿਸ ਵਾਲੇ ਦਿਖਾਈ ਤੇਜ਼ੀ, ਟਾਲਿਆ ਬਾਦਲ ਉੱਤੇ ਹਮਲਾ। ਵਾਲ-ਵਾਲ ਬਚਾਅ ਹੋਇਆ, ਹੋ ਜਾਣਾ ਸੀ ਜਾਨੀ ਨੁਕਸਾਨ। ਸਾਰਿਆਂ ਕੀਤੀ ਹਮਲੇ ਦੀ ਨਿੰਦਾ, ਜਥੇਦਾਰਾਂ ਸਣੇ ਸੀਐਮ ਮਾਨ। ਹਮਲਾਵਰ ਦੀ ਪਛਾਣ ਹੋ ਗਈ, ਨਾਂ ਉਸਦਾ ਨਾਰਾਇਣ ਚੋੜਾ। ਪਹਿਲਾਂ ਵੀ ਕੱਟ ਚੁੱਕਾ ਏ ਜੇਲ੍ਹਾਂ, ਪਿਛੋਕੜ ਦੱਸਦਾ ਉਹਦਾ। ਚਾਰ ਲਾਈਨਾਂ ਲੁਧਿਆਣੇ ਦੇ ਬੁੱਢੇ ਨਾਲੇ ਨੂੰ ਲੈ ਕੇ। ਬੁੱਢੇ ਨਾਲੇ ਨੂੰ ਲੈ ਕੇ ਪ੍ਰਦਰਸ਼ਨ ਵਿੱਚ ਲੁਧਿਆਣੇ ਉਲਝਿਆ ਤਾਣਾ। ਅਮਿਤੋਜ ਮਾਨ ਪ੍ਰੋਟੈਸਟ 'ਚ ਪੁੱਜੇ, ਪੁਲਿਸ ਨੇ ਚੁੱਕਿਆ ਲੱਖਾ ਸਿਧਾਣਾ। ਬਿਮਾਰ ਹੋ ਰਹੇ ਲੋਕ ਨੇ ਬਾਹਲੇ, ਪੀ ਪੀ ਕੇ ਗੰਦਾ ਪਾਣੀ। ਹੋਇਆ ਨਾ ਐਕਸ਼ਨ ਜੇਕਰ, ਹੋ ਜੂ ਖਤਮ ਕਹਾਣੀ। ਮੋਗਾ ਤੋਂ ਆਈ ਇੱਕ ਖਾਸ ਖਬਰ, ਜਿਸ ਵਿੱਚ ਬਾਰਾਤ ਲੈ ਕੇ ਪੁੱਜੇ ਲਾੜੇ ਨੂੰ ਅੱਗੋਂ ਕੁਝ ਨਾ ਮਿਲਿਆ। ਇੰਸਟਾ ਉੱਤੇ ਪਿਆਰ ਕਰ ਲਿਆ, ਬਿਨ ਦੇਖੇ ਸੈੱਟ ਵਿਆਹ ਕਰ ਲਿਆ। ਨੈੱਟ ਤੇ ਸਾਰਾ ਇੰਤਜ਼ਾਮ ਕਰ ਲਿਆ, ਲੈ ਕੇ ਬਰਾਤ ਲਾੜਾ ਚੱਲ ਪਿਆ। ਜਿਹੜੇ ਪੈਲਸ ਜਾਣੀ ਸੀ ਬਰਾਤ, ਨਾ ਬੰਦਾ ਲੱਭਿਆ ਨਾ ਬੰਦੇ ਦੀ ਜਾਤ। ਪੈਲਸ ਦਾ ਫੇਕ ਪਤਾ ਸੀ, ਲਾੜੀ ਦਾ ਨਾ ਕੋਈ ਅਤਾ ਪਤਾ ਸੀ। ਥੱਕ ਹਾਰ ਕੇ ਮੁੜ ਗਿਆ ਲਾੜਾ, ਮਾੜੇ ਸਮੇਂ ਦਾ ਕਿਸ ਨੂੰ ਪਤਾ ਸੀ। ਮਹਿੰਗੀ ਪੈ ਗਈ ਨੈੱਟ ਦੀ ਯਾਰੀ, ਧਰੀ ਰਹਿ ਗਈ ਸਾਰੀ ਹੀ ਤਿਆਰੀ। ਕੁੜੀ ਨੇ ਕੈਸਾ ਇਹ ਚੱਕਰ ਪਾਇਆ, ਵਹੁਟੀ ਗਿਆ ਸੀ ਲੈਣ ਘਰ ਤੋਂ, ਸ਼ਰਮਿੰਦਾ ਹੋ ਕੇ ਘਰ ਨੂੰ ਆਇਆ। ਧੰਨਵਾਦ।